ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਨਿੱਕਰ ਕੱਟਣ ਦਾ ਹੁਣ ਤੱਕ ਦਾ ਸਭ ਤੋਂ ਸੌਖਾ ਤਰੀਕਾ। ਇਹਦਾ ਨਾਪ ਦੇਖ ਲੈਂਦੇ ਹਾਂ ਜੀ ਆਪਾਂ। ਨਾਪ ਇਹਦਾ ਹੈਗਾ ਵਾ ਸਕਰੀਨ ਤੇ ਆ ਤੁਹਾਡੀ ਤੇ। 16.5 ਇੰਚ ਦੀ ਲੈਂਥ ਆ ਤੇ ਪੱਟ ਰੱਖਣੇ ਆਪਾਂ 30 ਇੰਚ ਦੇ, ਠੀਕ ਹੈ ਜੀ। ਲਾਸਟਿਕ ਇਹ ਚ ਪਾਉਣਾ ਵਾ 29 ਇੰਚ ਆ। 1 ਮੀਟਰ ਤੋਂ ਉੱਪਰ ਆ ਕੱਪੜਾ ਜੀ, ਲੰਬਾਈ ਥੋੜੀ ਜ਼ਿਆਦਾ ਆ ਨਿੱਕਰ ਦੀ, ਇਸ ਕਰਕੇ 1 ਮੀਟਰ ਤੋਂ ਉੱਪਰ ਆ ਕੱਪੜਾ ਜੀ, ਠੀਕ ਹੈ। ਪੱਟ ਆਪਣੇ ਹੈਗੇ ਆ 30 ਇੰਚ ਜੀ। ਕੱਪੜੇ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਰੱਖਣਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੌਖਾ ਤਰੀਕਾ ਜੀ ਇਹ, ਹੁਣ ਤੱਕ ਦਾ ਸਭ ਤੋਂ ਸੌਖਾ ਤਰੀਕਾ ਇਹੀ ਆ ਨਿੱਕਰ ਕਟਿੰਗ ਕਰਨ ਦਾ। ਬਣੇ ਰਹੋ ਪੂਰੀ ਵੀਡੀਓ ਦੇ ਨਾਲ ਜੀ, ਅਖੀਰ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਇਹਦੇ ਵਿੱਚ ਨਿੱਕਰ ਕਟਿੰਗ ਦੇ ਵਿੱਚ ਕੀ ਹੁੰਦਾ ਵਾ, ਜੇ 30 ਇੰਚ ਪੱਟ ਆ, ਹਰੇਕ ਹੀ 30 ਇੰਚ ਰੱਖ ਲੈਂਦਾ, ਜੇ 25 ਇੰਚ ਪੱਟ ਆ ਤਾਂ 25 ਇੰਚ ਕਟਿੰਗ ਕਰਦਾ। ਨਹੀਂ, ਇਦਾਂ ਨਹੀਂ ਹੁੰਦਾ ਹੈਗਾ। ਜੇ 30 ਇੰਚ ਪੱਟ ਆ, ਆਪਾਂ 1.5 ਇੰਚ ਵਧਾ ਕੇ ਕਟਿੰਗ ਕਰਨੀ ਆ, ਠੀਕ ਆ ਜੀ। 1.5 ਇੰਚ ਵੱਧ ਗਿਆ ਆਪਣਾ 30, 31, 31.5 ਇੰਚ ਆਪਾਂ ਕਟਿੰਗ ਕਰਨੀ ਹੈ ਪੱਟਾਂ ਦੀ ਜੀ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ 5.75 ਤੇ ਨਿਸ਼ਾਨ ਲਾਉਣਾ ਜੀ। ਇਹ ਤਾਂ ਆ ਗਏ ਆਪਣੇ ਪੱਟ, ਠੀਕ ਹੈ ਜੀ। ਇੱਥੋਂ 2 ਇੰਚ ਆਪਾਂ ਨੇਫੇ ਦਾ ਰੱਖਣਾ ਜੀ ਇਲਾਸਟਿਕ ਪਾਉਣ ਨੂੰ। ਲੈਂਥ ਇਹਦੀ ਹੈਗੀ 16.5 ਇੰਚ। ਆਹ ਹੋ ਗਈ ਆਪਣੀ ਲੰਬਾਈ ਜੀ। 1.5 ਇੰਚ ਨੀਚੇ ਆਪਾਂ ਫੋਲਡ ਕਰਨ ਨੂੰ ਰੱਖਣਾ ਵਾ। ਤੁਹਾਨੂੰ ਨਿਸ਼ਾਨ ਲੰਬੇ ਲਾ ਕੇ ਦਿਖਾਉਂਦੇ ਆ ਜੀ, ਇੱਕ ਮਿੰਟ। ਠੀਕ ਆ ਜੀ, ਆਹ 2 ਇੰਚ ਦਾ ਨਿਫਾ ਹੋ ਗਿਆ ਜੀ ਆਪਣਾ। ਆਹ ਵਾਲੀ ਆ ਗਈ ਲੰਬਾਈ, 1.5 ਇੰਚ ਹੋ ਗਈ ਆਪਣੀ ਫੋਲਡਿੰਗ ਜੀ, ਠੀਕ ਆ।
ਇਹਦੀਆਂ ਆਪਾਂ ਮਿਆਨੀ ਬਣਾ ਕੇ ਉਹਦੇ ਅਟੈਚ ਕਰ ਦੇਣੀ ਆ ਜੀ। ਇਹ ਹੋ ਗਈ ਆਪਣੀ ਨਿੱਕਰ ਦੀ ਕਟਿੰਗ। ਆਪਾਂ 1.5 ਇੰਚ ਵਧਾ ਕੇ ਪੱਟ ਕੱਟਣੇ ਆ। ਕੋਈ ਵੀ ਨਿੱਕਰ ਕੱਟੋਗੇ, ਜਿੰਨੇ ਪੱਟ ਹੋਣਗੇ 1.5 ਇੰਚ ਵਧਾ ਕੇ ਕੱਟਣੇ ਆ ਜੀ ਇਹਦੇ, ਤਾਂ ਤੁਹਾਡੇ ਪੱਟ ਪ੍ਰੋਪਰ ਸਹੀ ਹੋਣਗੇ ਜਿੰਨੇ ਤੁਹਾਡੇ ਮਿਣੇ ਹੋਣਗੇ। ਤੇ ਇਹਦੇ ਵਿੱਚ ਆਪਾਂ ਨੇਫਾ ਪਾ ਦੇਣਾ। ਅਗਲੀ ਵੀਡੀਓ ਬਣਾਵਾਂਗੇ ਆਪਾਂ ਨਿੱਕਰ ਦੀ ਸਿਲਾਈ ਕਰਨ ਦੀ। ਜਿਹਨੇ ਜਿਹਨੇ ਉਹ ਵੀਡੀਓ ਦੇਖਣਾ ਚਾਹੁੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਬਹੁਤ ਛੇਤੀ ਨਿੱਕਰ ਦੀ ਸਟਿਚਿੰਗ ਦੀ ਵੀਡੀਓ ਅਪਲੋਡ ਕਰਾਂਗੇ ਤੁਹਾਡੇ ਵਾਸਤੇ। Thank you.